ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੂਰੀ ਤੇ ਕਾਲੀਆਂ ਸੇ ਦਿਖਾਵਾਂਗੇ, ਝੋਟੀਆਂ ਤਾਜ਼ੀਆਂ ਸੂਈਆਂ ਵੀਆਂ, ਬੱਚੇ ਜਿਨ੍ਹਾਂ ਦੇ ਸਮੇਤ ਆ। ਰੇਟ ਡਿਟੇਲ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਵਪਾਰ ਦਾ ਕੰਮ ਆ, ਜਿੱਦਾਂ ਦੀ ਤੁਹਾਡੇ ਝੋਟੀ ਪਸੰਦ ਆਉਂਦੀ ਹੈ, ਇੱਥੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਜਾ ਸਕਦੇ ਹੋ। ਟੌਪ ਕਲਾਸ ਦੇ ਨਗੀਨੇ। ਇੱਕ ਦਿਖਾਉਣੀ ਆ ਬੈੜ ਗੱਭਣ ਤੇ ਦੋ ਦਿਖਾਉਣੀਆਂ ਸੂਈਆਂ ਹੋਈਆਂ। ਲਗਭਗ ਟੋਟਲ ਵੀਰਾਂ ਕੋਲੇ 9 ਨਗ ਵਿਕਰੀ ਵਾਲੇ ਹਾਜ਼ਰ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰ ਜੀ ਜੀਤੀ ਬਾਵਾ ਕਹਿ ਦਿੰਦੇ ਨੇ, ਹੰਡਿਆਇਆ ਚੌਂਕ ਦੇ ਕੋਲੇ ਮਾਨਸਾ ਰੋਡ ਦੇ ਉੱਤੇ।
ਜੀ। ਅੱਛਾ, ਮਾਨਸਾ ਰੋਡ ਦੇ ਸਾਹਮਣੇ ਨਜ਼ਦੀਕ ਬਿਲਕੁਲ ਆਪਣੇ ਮਰੂਤੀ ਦਾ ਸ਼ੋਰੂਮ ਆ ਗਿਆ।
ਹਾਂ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਆਪਣਾ ਹੈਗਾ 75298
75298
01733।
01733। ਆਪਣਾ ਨਾਲ ਡੇਅਰੀ ਦਾ ਕੰਮ ਤੇ ਨਾਲ ਆਪਣਾ ਰੂਟੀਨ ਚ।
ਇੱਕ ਮਿੰਟ ਦਾ ਇੱਕ ਨੰਬਰ ਨਾਲ ਹੋਰ ਨੋਟ ਕਰ ਲਓ ਆਪਣਾ,
ਬੋਲੋ ਜੀ।
90663
90663 42000।
42000।
42,000। ਅੱਛਾ, ਨਾਲ ਡੇਅਰੀ ਦਾ ਕੰਮ ਤੇ ਨਾਲ ਆਪਣੇ ਵਪਾਰ ਵਾਲੇ 8-10 ਨਗ ਆਪਣੇ ਕੋਲ ਆਉਂਦੇ ਰਹਿੰਦੇ ਆ।
ਆਉਂਦੇ ਰਹਿੰਦੇ ਹਰ ਵਕਤ, ਸੇਲ ਵਾਸਤੇ ਹਰ ਵਕਤ ਹੀ ਹੁੰਦੇ ਆ।
ਜੀ ਆ ਜਾਓ ਵੀਰੇ। ਤੇ ਪਹਿਲਾ ਨੰਬਰ ਤੇ ਆਪਾਂ ਬੂਰੀ ਝੋਟੀ ਦੇਖ ਰਹੇ ਆ। ਇਹ ਬਾਈ ਜੀ ਤਾਜੀ ਸੂਈ ਹੋਈ ਆ?
ਇਹ ਤਾਜ਼ੀ ਸੂਈ ਵੀ ਬਾਈ ਜੀ, ਤੇ ਇਹ ਸੂਈ ਨੂੰ ਅੱਜ ਹਫਤਾ ਹੋ ਗਿਆ।
ਜੀ। ਅੱਛਾ, ਇੱਕ ਹਫਤਾ ਹੋ ਗਿਆ ਅੱਜ ਇਹਨੂੰ ਸੂਈ ਨੂੰ।
ਹਾਂ ਹਾਂ, ਇਹਦੇ ਥੱਲੇ ਅੱਜ 14 ਲੀਟਰ ਦੁੱਧ ਤਿਆਰ ਆ ਬਾਈ,
ਅੱਛਾ, 7 ਲੀਟਰ ਦੁੱਧ ਪਰ ਟਾਈਮ ਦਾ ਚੋਣ ਦਾ ਇਹਦੇ ਥੱਲੇ ਹਾਜ਼ਰ ਆ।
ਪਰ ਟਾਈਮ ਦਾ ਜਮਾ। ਹਾਂ, ਅੱਜ ਹਾਜ਼ਰ ਚਵਾ ਕੇ ਦੇਵਾਂਗੇ।
ਅੱਛਾ, ਦੋ ਟਾਈਮ ਜੇਕਰ ਕੋਈ ਵੀ ਵੀਰ ਆਪਣਾ ਸੌਦਾ ਕਰਦਾ, ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ।
ਮੈਂ ਸਿੱਧਾ ਕਰਕੇ ਦੋ ਡੰਗ ਤਿੰਨ ਡੰਗ ਚੋ ਕੇ ਜਮਾ ਗਰੰਟੀ ਵਾਲਾ ਕੰਮ ਆ।
ਅੱਛਾ, ਥਣ ਇਹਦੇ ਪੰਜ ਆ ਗਏ, ਸਾਂਗ ਚੱਲਦੀ ਉਹ?
ਥਣ ਪੰਜ ਪੰਜੇ ਚੱਲਦਾ ਵੀਰੇ,
ਅੱਛਾ, ਪੰਜੇ ਥਣ ਚੱਲਦੇ ਆ। ਬੱਚਾ ਕੀ ਹੈ ਮਗਰ?
ਮਗਰ ਇਹਦੇ ਕੱਟਾ।
ਅੱਛਾ, ਮਗਰ ਇਹਦੇ ਆ ਗਿਆ ਕੱਟਾ।
ਹਾਂ
ਤੇ ਜੇਰ ਵਗੈਰਾ ਧਾਰ ਦੀ ਓਕੇ ਆ?
ਓਕੇ ਵੀਰੇ, ਜਮਾ ਓਕੇ।
ਤੇ ਉਹਦੇ ਵਿੱਚ ਕਹਿਣ ਦਾ ਭਾਵ 5-7 ਧਾਰਾਂ ਹੋਣਗੀਆਂ ਥਣ ਦੇ ਵਿੱਚ?
ਨਾ ਬਰਾਬਰੀ ਹੈ ਵੀਰੇ, ਘੱਟ ਨਹੀਂ ਹੋਣੀ, ਇੱਕ ਅੱਧੀ ਵੱਧ ਹੋਊ।
ਅੱਛਾ, ਉਹ ਥਣ ਵੀ ਨਾਲ ਹੀ ਬਰਾਬਰ ਪਸਮ ਦਾ।
ਹਾਂ ਬਰਾਬਰ ਹੀ ਬਸ।
ਤੇ ਇਹ ਤਾਂ ਨਹੀਂ ਗੱਲ ਕਿਤੇ ਵੀ ਕਿਰਦਾ ਕੁਰਦਾ?
ਨਾ ਨਾ ਕਿਰਦਾ ਕੁਰਦਾ ਜਮਾ ਹੀ ਨਹੀਂ ਕੁਛ ਨਹੀਂ।
ਜੀ। ਤੇ ਰੇਟ ਵਗੈਰਾ ਕੀ ਰਹਿਣਗੇ ਇਹਨਾਂ ਦੇ?
ਰੇਟ ਬਾਈ ਜੀ ਫੋਨ ਤੇ ਹੋਣਗੇ,
ਅੱਛਾ, ਕਹਿੰਦਾ ਬਸ ਜਿੱਦਾਂ ਦੀ ਚੀਜ਼ ਹੋਊ ਉਦਾਂ ਦਾ ਰੇਟ ਹੋਊਗਾ।
ਉਹੋ ਜਿਹਾ ਰੇਟ ਹੋਊਗਾ। ਹਾਂ ਬਾਈ,
ਤੋਰ ਦੋ ਬਾਈ ਜੀ 2 ਨੰਬਰ। ਤੇ ਅੱਗੇ ਬਾਈ ਜੀ 2 ਨੰਬਰ ਤੇ ਝੋਟੀ ਆਪਾਂ ਦੇਖ ਰਹੇ ਹਾਂ ਯਾਰ, ਕਿਸੇ ਚੰਗੇ ਨਾਮੀ ਸਾਹਣ ਦੀ ਲੱਗਦੀ ਆ।
ਪੂਰੇ ਨਵੇਂ ਸਾਹਮਣੇ ਬਾਈ ਜੀ,
ਤੇ ਆਪਾਂ ਕਹਿਣ ਨੂੰ ਜ਼ਿਕਰ ਕਰ ਦਈਏ ਫਲਾਨਾ ਧੌਂਕਾ, ਦੇਖੋ ਆਪਣਾ ਵਪਾਰ ਦਾ ਕੰਮ ਆ, ਪਤਾ ਕੋਈ ਨਹੀਂ, ਪਰ ਇਹਦੀ ਬਾਡੀ ਬਣਤਰ ਦੇਖ ਕੇ ਗੈਸ ਆਪਾਂ ਲਾ ਸਕਦੇ ਹਾਂ ਕਿ ਵਾਕਿਆ ਚੰਗੀ ਬਰੀਡ ਦੀ ਆ।
ਬਿਲਕੁਲ ਨਹੀਂ
ਬੱਚਾ ਇਹਦੇ ਮਗਰ ਆ ਗਿਆ ਮੇਲ ਕਾਫ ਕੱਟਾ।
ਮੇਰਾ ਕੱਟਾ ਬਾਈ।
ਤੇ ਇਹ ਸੂਆ ਬਾਈ ਜੀ ਕਿਹੜਾ ਸੂਈ ਆ ਇਹ?
ਇਹ ਸੂਆ ਬਾਈ ਜੀ ਹੁਣ ਮਾਲਕ ਦਾ ਜਿੱਥੋਂ ਆਈ ਵੀ ਆ ਉਹਦਾ ਦੂਜਾ ਕਹਿੰਦੇ ਆ, ਪਰ ਤੀਜਾ ਸੂਆ ਗਾ,
ਅੱਛਾ, ਕਹਿੰਦਾ ਆਪਾਂ ਪਰਚੇਸ ਕਰਨ ਵਾਲਾ ਖਰੀਦਣ ਵਾਲਾ ਬੰਦਾ ਤੀਜਾ ਸੂਆ ਮੰਨ ਕੇ ਇਹਨੂੰ ਖਰੀਦੇ।
ਤੀਜਾ ਸੂਆ ਮੰਨ ਕੇ।
ਕੱਦ ਕਾਠ ਤੇ ਸਿੰਗ ਸਾਲ ਤੇ ਬੇਲ ਬੂਲ ਤੇ ਬਾਡੀ ਸਟਰਕਚਰ ਵਾਲੇ ਪਾਸਿਓਂ ਪੂਰੀ ਇੱਕ ਨੰਬਰ ਫਸਟ ਕਲਾਸ ਆ ਜਮਾ।
ਹਾਂ
ਸੋ ਬ్రో ਬੈਕ ਸਾਈਡ ਤੇ ਝੋਟੀ ਦਾ ਚਗਾਠਾ ਦੇਖੋ, ਜੈਨੂਅਨ ਤੀਜਾ ਸੂਆ, ਲਗਭਗ ਹੋਊ 15-20 ਦਿਨਾਂ ਦਾ ਸੂਆ ਜੀ ਇਹਦਾ।
ਇਹਦਾ ਹੈਗਾ ਜੀ ਬਾਈ ਜੀ 15, ਉਹ ਤਾਂ ਕਹਿੰਦੇ ਨੇ 12 13 ਦਾ, ਪਰ 15 ਤੋਂ 16 ਦਿਨ ਦਾ ਸੂਆ ਹੈਗਾ ਬਾਈ ਇਹਦਾ ਦੁੱਧ।
ਜੀ। ਤੇ ਬਾਕੀ ਥਣਾਂ ਦੀ ਥੱਲੋਂ ਸਪੇਸ ਦੇਖ ਕੇ ਨਾੜਾ ਨੂੜਾ ਹਨਾ।
ਹਾਂ ਇੱਕ ਨੰਬਰ ਹੈ ਬਾਈ ਜੀ।
ਸੋ ਲੇਵਾ ਦੇਖੋ ਯਾਰ ਕਹਿੰਦਾ ਵਾ।
ਆਪਾਂ ਇਹ ਆਈ ਵੀ ਹੈ ਗੰਗਾਨਗਰ ਸਾਈਡ ਤੋਂ ਬਾਈ, ਉੱਥੇ ਆਪਾਂ ਇਹਦੀ ਚੋ ਕੇ ਲਿਆਂਦਾ ਇਹਦਾ 18 ਕਿਲੋ ਤੋਂ ਦੋ ਕੰਡੇ ਲਾ ਕੇ 18 ਕਿਲੋ 200 ਗ੍ਰਾਮ ਦੁੱਧ
ਜੀ। ਅੱਛਾ, 18 ਕਿਲੋ 200 ਗ੍ਰਾਮ ਦੁੱਧ ਇਹ ਕੰਡੇ ਲਾਵਾਂ ਹਾਜ਼ਰ ਆ।
ਉੱਥੋਂ ਲਿਆਂਦਾ। ਹਾਂ ਇਹ ਆਪਣੇ ਕੋਲੇ 4 ਦਿਨ ਹੋ ਗਿਆ ਇਹਨੂੰ, ਪਰ ਹੁਣ ਆਪਣਾ ਕਰਕੇ ਇੱਥੇ ਅੱਜ ਵੀ 14 ਕਿਲੋ ਜਮਾ ਤਿਆਰ ਹੋ ਬਾਈ ਜੀ।
ਥੋੜਾ ਉੱਪਰਾ ਕਰ ਗਈ ਉੱਪਰ। ਅੱਛਾ, ਕਹਿੰਦਾ ਵਾ ਜੇ ਕੋਈ ਵੀਰ ਆਪਣਾ ਸਾਈ ਲਾਉਂਦਾ ਇਸ ਵਕਤ ਕੰਡਾ ਆਪਦਾ ਘਰੋਂ ਲੈ ਆਵੇ, 7 ਕਿਲੋ ਪਰ ਡੰਗ ਦਾ ਦੁੱਧ ਮਿਣ ਕੇ ਦੇਵਾਂਗੇ।
ਹਾਂ, ਤਾਂ 14 ਕਿਲੋ ਅੱਜ ਵੀ ਚਵਾ ਕੇ ਦੇਵਾਂ, ਚਵਾ ਕੇ ਦੇਵਾਂ, ਮਿਣ ਕੇ ਦੇਵਾਂ,
ਪਰ ਕਹਿੰਦਾ ਵਾ ਜਿਹੜਾ ਵੀਰ ਖਰੀਦਣ ਵਾਲਾ ਉਹ ਇਹਨੂੰ 16 ਮੰਨ ਕੇ ਲੈ ਜੇ, ਵੀ 16 ਕਿਲੋ ਦੁੱਧ ਝੋਟੀ ਪਾ ਦੂਗੀ।
16 ਮੰਨ ਕੇ ਲੈ ਜਮਾ। ਹਾਂ
ਸੋ ਬਾਕੀ ਯਾਰ ਜਿਹਨੂੰ ਕਹਿੰਦੇ ਮੰਜਾ ਡਹਿੰਦਾ ਗੁੱਠਾ ਗੱਠਾ, ਜੇਕਰ ਕੱਲੀ ਦੀ ਵੀਡੀਓ ਆਪਾਂ ਚਵਾਈ ਵਗੈਰਾ ਕਰਕੇ ਦਿਖਾਉਣੀ ਹੁੰਦੀ ਤਾਂ ਕੱਲੀ ਤੇ ਮੰਨ ਕੇ ਚੱਲ ਵੀ ਰੋਬ ਹੋਰ ਹੋਣਾ ਸੀ, ਪਰ ਹੁਣ ਆਪਾਂ ਜ਼ਿਆਦਾ ਲਾਟ 'ਚ ਦਿਖਾ ਰਹੇ ਆ ਤੇ ਬਾਕੀ ਉਸ ਲੈਵਲ ਤੇ ਆਪਣੀ ਉਨੀ ਤਿਆਰੀ ਵੀ ਪਸੰਦ ਹੈ ਨਹੀਂ।
ਹਾਂ, ਬਾਈ ਲਾੜ ਦਿਖਾ ਰਿਹਾ ਫਿਰ। ਹਾਂ ਬਿਲਕੁਲ।
ਤੇ ਰੇਟ ਫਿਰ ਇਹਦਾ ਉਸ 18 ਕਿਲੋ ਵਾਲਾ ਰਹੂਗਾ ਜਾਂ ਅੱਜ 14 ਕਿਲੋ ਵਾਲਾ ਰਹੂਗਾ
ਰੇਟ ਦਾ ਇਹਦਾ ਅੱਜ ਦਾ ਬਾਈ ਜੀ, ਫਿਰ ਉਹਦੇ ਦਾ ਉਹਦੇ ਕਰਾਂਗੇ
ਜੀ? ਕਹਿੰਦਾ ਬਾ ਹੁਣ 14 ਕਿਲੋ ਮੰਨ ਕੇ ਸੌਦਾ ਕਰੇ, ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ
ਫਿਰ। ਹਾਂ, ਅੱਜ ਹੋਰ ਰੇਟ ਆ, ਪਰ ਹਾਂ ਆਪਾਂ ਜੇ ਆਪਣੇ ਕੋਲ ਕਰਮ ਵਾਲੀ ਖੜੀ ਰਹਿ ਗਈ 8 ਦਿਨ, ਤਾਂ ਆਪਾਂ ਇਹਦਾ ਫਿਰ ਚਵਾ ਕੇ ਦੇਵਾਂਗੇ ਦੁੱਧ, ਫਿਰ ਪੂਰਾ ਜਿੰਨਾ ਹੈਗਾ ਉਹਨਾਂ ਕਰਕੇ ਹੀ ਦੇਵਾਂਗੇ।
ਜੀ। ਜੀ ਅੱਗੇ ਆ ਗਈ ਝੋਟੀ ਆਪਣੀ ਗ੍ਰੇਟਡ ਪੰਚ ਹਨਾ।
ਹਾਂਜੀ ਹਾਂਜੀ।
ਇਹ ਬਾਈ ਜੀ ਕਿਹੜਾ ਸੂਆ ਸੂਈ ਹੋਈ ਆ?
ਇਹ ਬਾਈ ਜੀ ਤੀਜਾ ਸੂਆ ਜੀ।
ਤੀਜਾ ਸੂਆ, ਨੀਲੀ ਟੱਚ ਦੇ ਵਿੱਚ ਆ ਗਈ। ਤੇ ਦੁੱਧ ਹੁਣ ਕਿੰਨਾ ਇਹ ਥੱਲੇ ਜੀ?
ਇਹਨੂੰ ਸੂਏ ਨੂੰ ਅੱਜ ਛੇਵਾਂ ਦਿਨ ਆ ਬਾਈ ਜੀ। ਇਹਦਾ ਬੋਲਾ ਹੁਣ 12 ਲੀਟਰ ਜਮਾ ਐਨ ਤਿਆਰ ਆ।
ਅੱਛਾ, 6 ਲੀਟਰ ਦੁੱਧ ਪਰ ਟਾਈਮ ਦਾ ਚੋਣ ਦਾ ਇਹਦੇ ਥੱਲੇ ਹਾਜ਼ਰ ਆ ਜੇ।
ਹਾਂ, ਹਜੇ ਇਹਨੂੰ ਛੇਵਾਂ ਤੋਂ ਸੱਤਵਾਂ ਦਿਨ ਸੂਏ ਨੂੰ ਆ ਬਾਈ।
ਅੱਛਾ, ਛੇਵਾਂ ਤੋਂ ਸੱਤਵਾਂ ਦਿਨ ਹਜੇ ਇਹਨੂੰ ਸਿਰਫ ਸੂਈ ਨੂੰ ਆ।
ਇਹ ਵੀ ਗੰਗਾ ਨਗਰ ਤੋਂ ਆਈ ਵੀ ਹੈ।
ਅੱਛਾ, ਕਹਿੰਦਾ ਬਾ ਜ਼ਿਆਦਾ ਖਰੀਦ ਫਿਰ ਆਪਾਂ ਉਧਰ ਵੀ ਕਰਦੇ ਆ
ਆਪਾਂ ਜ਼ਿਆਦਾ ਲੋਕਲ ਮੈਂ ਬਹੁਤ ਘੱਟ ਖਰੀਦਦੇ ਹਾਂ, ਇੱਕ ਤੋਂ ਇੱਕ ਅੱਧੀ ਮੈਂ ਹੋਊ ਇਹਨਾਂ 'ਚ ਆਪਣੇ ਕੋਲ ਦੋ ਹੋਣਗੀਆਂ।
ਜੀ।
ਨਹੀਂ ਆਪਾਂ ਸਾਰਾ ਜਿੰਨਾ ਮਾਲ ਹੁੰਦਾ ਗੰਗਾ ਨਗਰ ਦਾ ਜਾਂ ਹਰਿਆਣੇ ਦਾ ਮਾਲ ਹੀ ਖਰੀਦਦੇ ਆ ਬਾਈ।
ਅੱਛਾ, ਕਹਿੰਦਾ ਬਾ ਗੰਗਾ ਨਗਰ
ਆਪਾਂ ਮੰਨ ਕੇ ਮਾਲ ਜਿਹੜਾ ਵੀ ਲੈਂਦੇ ਆ ਬਾਈ, ਐਂ ਲੈਂਦੇ ਆ ਵੀ ਆਪਣੇ ਕੋਲੇ ਸੇਲ ਹੋ ਗਿਆ ਠੀਕ ਹੈ, ਨਹੀਂ ਆਪਦੇ ਫਾਰਮ ਤੇ ਦੁੱਧ ਮੰਨ ਕੇ ਮੈਂ ਦਾ ਲੈਂਦੇ ਆ ਵੀ ਦੁੱਧ ਵਾਲੀ ਮੈਂ ਜਿਹੜੀ
ਜੀ ਵੀ ਉਹ ਆਪਾਂ ਨੂੰ ਮੈਂ ਖੋਟੀ ਨਾ ਮਿਲੇ, ਮੈਂ ਖਰੀ ਨਿਕਲੇ।
ਕੋਠੀ ਨਾ ਮੈਂ ਮਿਲੇ ਆਪਾਂ ਨੂੰ ਬਸ।
ਸੋ ਬਾਕੀ ਕਹਿੰਦਾ ਬਸ ਤੁਹਾਡਾ ਨਾਲ ਤਜਰਬਾ ਡੈਰੀ ਦਾ, ਡੇਲੀ ਆਪਾਂ ਇੰਨੇ ਪਸ਼ੂ ਚੋਨੇ ਆ ਵੀ 95% ਦਾ ਕਹਿੰਦਾ ਪਿੰਡ ਦਾ ਘੀਰਾਂ ਤੋਂ ਪਤਾ ਲੱਗਾ, ਪਸ਼ੂ ਦੇਖ ਕੇ ਪਤਾ ਲੱਗ ਜਾਂਦਾ ਆਪਾਂ ਨੂੰ।
ਹਾਂ, ਚੋਣੇ ਆ। ਹਾਂ, ਪਸ਼ੂ ਦੇਖ ਕੇ ਪਤਾ ਲੱਗ ਜਾਂਦਾ ਬਾਈ।
ਕਹਿੰਦਾ ਬਾ ਜੇ ਆਪਾਂ 100 ਮੱਝ ਲਿਆਉਂਦੇ ਆ, 100 ਦੇ ਮਗਰ ਦੋ ਖੋਟੀਆਂ ਆਉਂਦੀਆਂ
ਦੋ ਖੋਟੀਆਂ ਹੁੰਦੀਆਂ ਨੇ, ਜਿੰਨਾ ਕਹਿਤਾ ਨਾਲੇ ਐ ਨਹੀਂ ਗੱਲ ਬਾਈ ਜੀ, ਆਪਣੇ ਤਾਂ ਗਰੰਟੀ ਵਾਲਾ ਕੰਮ ਹੁੰਦਾ। ਜਿੰਨਾ ਕਹਿਤਾ ਇੱਥੇ ਆਪਣਾ ਘੱਟੋ ਘੱਟ ਵੀ 10 ਪਿੰਡਾਂ ਦੇ ਵਿੱਚ ਆਪਣਾ ਨਾ ਮਾਲ ਦਿੱਤਾ ਹੋਇਆ ਸਾਰਾ।
ਜੀ।
ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਆਪਾਂ ਨੂੰ ਜੇ 12 ਕਹਿ ਕੇ ਅੱਜ 10 ਕੱਢਦੀ ਆ।
ਅੱਛਾ, ਜਿਹੜੀ ਆ ਗਈ ਬੱਲੀ, ਇਹ ਹੁਣ 12 ਹਾਜ਼ਰ ਆ, ਕਹਿੰਦਾ ਬਾਬ ਨੰਗੂ 15 ਤੋਂ ਪਾਰ ਜੀ ਇਹ।
ਹਾਂ ਬਾਈ ਜੀ, 16 ਲੀਟਰ ਜਮਾ ਗਰੰਟੀ ਨਾਲ ਦੁੱਧ ਦੇਊ
ਅੱਛਾ, 16 ਮੰਨ ਕੇ ਬੰਦਾ ਇਹਨੂੰ ਪਰਚੇਸ ਕਰ ਲੇ।
ਕਰ ਲਿਓ ਬਾਈ।
ਤੇ ਅੱਗੇ ਆ ਗਈ ਬਾਈ ਜੀ 4 ਨੰਬਰ ਵਾਲੀ ਹਨਾ, ਤੇ ਇਹਦਾ ਕਿਹੜਾ ਸੂਆ ਜੀ?
ਹਾਂ, ਚੱਲ ਇਹਦਾ ਸੂਆ ਬਾਈ ਜੀ ਤੀਜਾ ਸੂਈ ਆ ਹੁਣ ਇਹ।
ਅੱਛਾ, ਤੀਜਾ ਸੂਆ ਸੂਈ ਵੀ ਆ ਜੀ।
ਹਾਂ, ਕਹਿਣ ਨੂੰ ਦੂਜਾ ਵੀ ਕਹਿ ਦਈਏ, ਪਰ ਦੂਜਾ ਵੀ ਕਹਾ ਲੂਗੀ।
ਅੱਛਾ, ਆਹ ਬੱਚਾ ਆ ਗਿਆ ਇਹਦਾ
ਇਹਨੂੰ ਸੂਏ ਨੂੰ ਅੱਜ ਤੀਜਾ ਦਿਨ ਹੀ ਆ ਬਾਈ ਜੀ। ਬੋਲੇ ਤੋਂ, ਹਾਂ ਬੋਲੇ ਤੋਂ ਖਾਲੀ ਹੋ ਗਈ ਇਹ।
ਤੇ ਨਾੜੂਆ ਨਾਲ ਹੀ ਆ ਜਮਾਂ ਜੀ। ਤੇ ਬਾਕੀ ਬਾਡੀ ਬਾਂਤਰ ਚਗਾਠਾ ਚਗੂਠਾ ਝੋਟੀ ਦਾ ਚੰਗਾ ਜੀ।
ਤੇ ਹਾਂ, ਥੋੜਾ ਜਿਹਾ ਸੂਏ 'ਚ ਖੜੀ ਆ ਇਹ, ਤੇ ਇੱਕ ਸਫਰ ਲੰਮਾ।
ਜੀ। ਤੇ ਕਿੰਨਾ ਕੁ ਦੁੱਧ ਹਾਈਐਸਟ ਪਾ ਦੂਗੀ ਇਹ?
ਤੇ ਹਾਈਐਸਟ ਬਾਈ ਜੀ ਇਹਦਾ 15 ਕਿਲੋ ਦੁੱਧ
ਅੱਛਾ, 15 ਕਿਲੋ ਦੁੱਧ, 7.5 ਕਿਲੋ ਪਰ ਟਾਈਮ ਦਾ।
ਪਾਓਗੇ ਬਾਈ ਜੀ।
ਤੇ ਬਾਕੀ
ਅੱਜ ਬੋਲਾ ਹੈ ਥੱਲੇ, ਅੱਜ ਵੀ ਬੋਲਾ ਹੈ ਥੱਲੇ, ਚੌਥਾ ਦਿਨ ਸੂਏ ਨੂੰ ਅੱਜ ਵੀ 9 ਕਿਲੋ ਬੋਲਾ ਤਿਆਰ ਆ ਬਾਈ ਥੱਲੇ,
ਅੱਛਾ 9-10 ਦੀ ਸਟਾਰਟਿੰਗ ਲਈ ਫਿਰਦੀ ਆ।
ਜਮਾ ਛੱਡ ਬਾਈ,
ਤੇ ਬਾਕੀ ਬੱਚਾ ਕੱਚਾ ਨਾੜੂਆ ਨਾਲ ਜਮਾ ਹਨਾ।
ਜਮਾ ਨਾਲ ਬਾਈ।
ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ, ਸੋ ਕੋਈ ਮੇਕਅਪ ਵਗੈਰਾ ਇਹਨਾਂ ਝੋਟਿਆਂ ਤੇ ਲੱਗਿਆ ਨਹੀਂ, ਕੋਈ ਇਹਨਾਂ ਨੂੰ ਤੌਂਕੇ ਦਾ ਬਾਜ਼ਾਰ ਨਹੀਂ ਛੱਡਿਆ ਵਾ ਹਨਾ
ਨਾ ਕੋਈ ਨਹੀਂ ਬਾਈ, ਤੜਕੇ ਤੜਕੇ 5:30 ਚੋਈਆਂ ਵੀ ਨੇ, 5:30 ਹੁਣ ਚਵਾਈ ਹੋਊਗੀ ਇਹਨਾਂ ਦੀ।
ਜੀ। ਜੀ।
ਤੇ ਕੋਈ ਐ ਨਹੀਂ ਹੈਗਾ ਵੀ ਬਾਜ਼ਾਰ ਛੱਡ ਕੇ ਉਹ ਕਰੀਆਂ ਨੇ।
ਸੋ ਕਿਸੇ ਨੂੰ ਇੱਕ ਦਾ ਵੀ ਆਪਣਾ ਬੱਚਾ ਵੀ ਨਹੀਂ ਲਾਇਆ ਆਪਾਂ, ਇਹ ਵੀ ਨਹੀਂ ਗੱਲ ਵੀ ਦਿਖਾਉਣ ਦੇ ਬਾਰੇ ਆਪਾਂ ਬੱਚਾ ਲਾ ਦਈਏ ਜਾਂ ਹਨਾ ਜੀ।
ਨਾ ਬਾਈ, ਨਾ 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 ਕੋਈ ਬੱਚਾ ਲਾਇਆ ਬਾਈ ਜੀ। ਉਹ ਐਂ ਆ ਬਾਈ ਵੀਰੇ, ਚਲੋ ਅੱਜ ਬੱਚਾ ਲਾ ਦਾਂਗੇ, ਮੁੜ ਕੇ ਵੀ ਫਿਰ ਆਪਾਂ ਮਈਆਂ ਦਾ ਕਿਹੜਾ ਦੂਰ ਆ, ਲੈਣ ਦੋ ਦੋ ਡੰਗ ਚੋਕੇ ਲੈਣੀਆਂ ਇੱਥੋਂ।
ਜੀ। ਅੱਛਾ, ਅੱਗੇ ਜਿਹੜੀ ਨਾਲ ਮੈਂ ਆ ਗਈ, ਉਹ ਥੋੜੀ ਸੂਏ ਚ ਲੱਗਦੀ ਹੈ ਨਾ
ਹਾਂ, ਇਹ ਬਾਈ ਜੀ ਇਹਨੂੰ ਚੌਥਾ ਦਿਨ ਸੂਈ ਨੂੰ ਆ।
ਜੀ।
ਤੇ ਇਹਦੇ ਥੱਲੇ ਹੁਣ 10 ਲੀਟਰ ਬੋਲਾ ਤਿਆਰ ਆ।
ਅੱਛਾ, 5 ਲੀਟਰ ਪਰ ਟਾਈਮ ਦਾ।
ਹਾਂ ਬਾਈ ਜੀ,
ਅੱਛਾ, ਦੇਣਾ ਹੋ ਗਿਆ ਸੂਈ ਨਾਲ ਜਿਹਨੂੰ।
ਇਹਨੂੰ ਅਜੇ ਚੌਥਾ ਦਿਨ ਆ।
ਅੱਛਾ, ਚੌਥਾ ਦਿਨ, ਹਾਲੇ ਤਾਂ 10 ਤੋਂ ਸ਼ੁਰੂ ਹੁੰਦੀ ਆ।
ਹਾਂ,
ਤੇ ਬਾਕੀ ਲੇਵੇ ਦੀ ਬੜੀ ਸੁੱਚੀ ਆ, ਹਨਾ?
ਬਹੁਤ ਜ਼ਿਆਦਾ ਚੋਣ ਇੰਨਾ ਨੰਬਰ ਆ ਤੇ ਸਿੱਖਣ ਵਾਲਾ ਕੰਮ ਆ ਧਾਰ ਬਾਈ।
ਅੱਛਾ, ਬਾਕੀ ਲੇਵਾ ਦੇਖ ਕੇ ਤਾਂ 18 17 ਵਾਲੀ ਗਵਾਹੀ ਭਰਦਾ, ਹਨਾ?
ਹਾਂ, ਜਮਾ ਜਮਾ ਇਹਨੂੰ ਐਨ ਮੰਨ ਕੇ ਅਗਲਾ 15 ਲੀਟਰ ਦੀ ਗਾਰੰਟੀ ਤੇ ਲੈ ਜੀ।
ਪਰ ਕਹਿੰਦਾ ਆਪਾਂ, ਅੱਛਾ, ਕਹਿੰਦਾ ਬਸ 7.5 ਕਿਲੋ ਦੁੱਧ ਪਰ ਟਾਈਮ ਦਾ ਇਹਨੇ ਝੋਟੀ ਨੇ ਪਾਉਣਾ ਹੈਗਾ।
ਹਾਂ, ਪਾਉਣਾ ਬਾਈ।
ਤੇ ਬਾਕੀ ਸ਼ਾਂਤ ਸੁਭਾਅ, ਸੂਆ ਚੌਥਾ, ਸਰਦੀ ਸਰਦੀ ਦੁੱਧ ਵਾਲਾ ਨਜ਼ਾਰੇਦਾਰ ਚੀਜ਼ ਆ ਜਮਾ, ਹਨਾ?
ਹਾਂ, ਪੂਰਾ ਨਜ਼ਾਰਾ ਬਾਈ, ਪੂਰਾ।
ਕੋਈ ਇਹ ਨਹੀਂ ਗੱਲ ਵੀ ਹਪੜਾ ਦਬੜੇ ਵਾਲੀ ਹੈ।
ਹਾਂ,
ਮੇਨ ਗੱਲ ਵੀ ਜਾਤ ਪਾਤ, ਇੱਕ ਗੱਲ ਹੋਰ ਦੇਖੀ ਆਪਾਂ ਵੀ ਪਸ਼ੂਆਂ ਦੇ ਕੁੰਬੜਾ ਵਗੈਰਾ ਨਹੀਂ ਹੈਗਾ ਜਮਾ, ਹਨਾ?
ਨਾ ਜਮੀ ਨਹੀਂ, ਜਮੀ ਨਹੀਂ।
ਕੋਈ ਇਹ ਨਹੀਂ ਗੱਲ ਵੀ ਚਾਰ ਨਾਲ ਬਣੀਆਂ ਵੀਆਂ।
ਚਾਰ ਨਾ ਬਣੀਆਂ ਨੇ, ਚਾਰ ਤਾਂ ਉਧਰ ਹੈ ਹੀ ਨਹੀਂ ਬਾਈ, ਤੈਨੂੰ ਪਤਾ ਹੀ ਆ।
ਸੋ ਮਨ ਕਹਿੰਦਾ ਬਸ ਸੁੱਕੀ ਖੁਰਾਕ ਆ।
ਹਾਂ, ਆ ਕੇ ਇੰਨਾ ਕਹੇ ਜੀ ਲਾਉਂਦੀਆਂ ਨੇ ਆਪਣਾ, ਆਪਣੇ ਕੋਲੇ ਚਾਰ ਆ ਬਾਈ।
ਹੁਣ ਆਹ ਦੇਖ, ਆਪਾਂ ਖੁਰਨੀ ਦੇਖੀ ਆ, ਆਹ ਸੁੱਕੀ ਤੂੜੀ ਪਈ ਆ ਇੱਥੇ ਵੀ।
ਹਾਂ, ਆਪਣੇ ਕੋਲ ਵੀ ਚਾਰ ਨੇ ਵੀਰੇ।
ਸੋ ਤੂੜੀ ਦੇ ਉੱਤੇ ਜਦੋਂ ਮੰਡ ਪੈਂਦਾ, ਦਾਣਾ ਪੈਂਦਾ, ਆਪ ਹੀ ਜਾਈ ਆਪਣੇ ਦੁੱਧ ਕੱਢਣਾ ਇਹਨਾਂ ਨੇ, ਹਨਾ?
ਆਪੇ ਦੁੱਧ ਕੱਢਦਾ ਨਾ ਆਪਾਂ ਦੇਖੋ ਕੋਈ ਨਾ ਕੋਈ ਕਾੜੇ ਕੱਪੇ ਦਾ ਹੁੰਦਾ, ਜਿਹੜਾ ਦੁੱਧ ਵੱਧਦਾ ਨਾ, ਨੈਚੁਰਲ ਦੁੱਧ ਵਧਿਆ ਹੁੰਦਾ ਆਪਣਾ।
ਅੱਛਾ, ਨੈਚੁਰਲ ਦੁੱਧ ਪਸ਼ੂ ਦੀ ਕੁਆਲਿਟੀ ਦੁੱਧ ਕੱਢਣਾ ਹੈਗਾ।
ਹਾਂ, ਕੁਆਲਿਟੀ ਦੁੱਧ ਕੱਢਦੀ ਆ। ਤੇ
ਅੱਗੇ ਉਹ ਝੋਟੀ ਖੜੀ ਆ ਨਾਲ ਜਿਹੜੀ।
ਹੁਣ ਝੋਟੀ ਆ ਬਾਈ ਜੀ ਪਹਿਲਣ ਉਹ ਝੋਟੀ ਆ।
ਅੱਛਾ, ਇਹ ਬਾਈ ਜੀ ਆ ਗਈ ਝੋਟੀ ਪਹਿਲਾ ਸੂਆ ਇਹਨੂੰ ਅੱਜ।
ਹਾਂ, ਇਹ ਆਪਣੇ ਕੋਲੇ ਨਾ ਉਹਦੇ ਪਹਿਲਾਂ ਜੋੜੀ ਆਈ ਸੀ, ਇਹ ਚੋਂ ਇੱਕ ਸੇਲ ਹੋ ਗਈ ਸੀ।
ਅੱਛਾ ਅੱਛਾ
ਇਹ ਉਹਦੇ ਗੱਭਣ ਸੀ।
ਅੱਛਾ
ਇਹਨੂੰ ਅੱਜ ਹੋਇਆ ਸੂਈ ਨੂੰ ਸੁਣ ਲਾ 11ਵਾਂ ਦਿਨ
ਅੱਛਾ, 11ਵਾਂ ਦਿਨ ਹੋ ਗਿਆ ਅੱਜ ਨੂੰ ਸੂਈ ਨੂੰ।
ਸੂਈ ਨੂੰ।
ਤੇ ਬਾਕੀ ਲੇਵੇ ਦੀ ਫਿਟਿੰਗ, ਬਣਤਰ ਇਹਦੀ, ਅੱਛਾ, ਗੱਲਾਂ ਗਾਹਾਂ ਹੀ ਆ ਜਮਾ, ਹਨਾ?
ਹਾਂ, ਬਣਤਰ ਇਹਦੀ ਹਾਂ ਜਮਾ ਗਾ ਇਹਦੇ ਅੱਜ ਬਾਈ ਇਹ ਥੱਲੇ 15 ਕਿਲੋ ਤਿਆਰ ਆ, ਗਰੰਟੀ ਨਾਲ ਕੰਮ।
ਸੋ 15 ਕਿਲੋ।
ਅੱਜ ਜਮਾ ਰੈਡੀ ਚੋ ਕੇ ਦੇਵਾਂਗੇ।
ਅੱਛਾ, ਨਵਾਂ ਹਾਣ ਝੋਟੀ ਥੱਲੇ, ਪਹਿਲਾਂ ਥੱਲੇ 15 ਕਿਲੋ।
ਪਹਿਲਣ ਥੱਲੇ, ਹਾਂ ਪਹਿਲਣ ਥੱਲੇ ਜਮਾ ਗਰੰਟੀ।
ਸੋ ਆਹ ਦੇਖੋ, ਬਾਕੀ ਯਾਰ ਚਾਰੂ ਵਗੈਰਾ ਫੁੱਲ ਆ ਜਾਵਾ, ਹਨਾ?
ਹਾਂ, ਇਹਨੂੰ ਇਹ ਜੀਲ ਆ ਗਈ ਹੁਣ ਇਹਦੇ ਕੋਲੇ, ਆਪਣੇ ਕੋਲੇ ਹੋ ਗਏ ਇਹਨੂੰ ਅੱਜ 12 ਤੋਂ 13 ਦਿਨ ਆਈ ਨੂੰ।
ਅੱਛਾ, ਸੋ ਜਿਹੜੇ ਆਪਾਂ ਦੁੱਧ ਵਾਲੀ ਗੱਲ ਕਰਦੇ ਨੇ, ਹੁਣ ਇਹਨੂੰ 12 13 ਦਿਨ ਹੋ ਗਏ ਤੁਹਾਡੇ ਕੋਲ ਆਈ ਨੂੰ।
ਜਾਂ ਇਹ ਹਾਂ, ਇਹ ਗੱਭਣ ਆਈ ਸੀ ਇੱਥੇ ਅੱਜ 11ਵਾਂ ਦਿਨ ਇੱਥੇ ਸੂਈ ਆਪਣੇ ਕੋਲੇ ਅੱਜ।
ਅੱਛਾ, ਸੋ ਜਿਹੜੀ ਆਪਣੇ ਘਰੇ ਸੂਪੀ ਕਹਿੰਦਾ ਬਾਵਾ ਵੀ 10 15 ਦਿਨ ਪਸ਼ੂ ਜੀ ਲਾ ਗਿਆ, ਉਹ ਹੁਣ ਦੁੱਧ ਤੇ ਆਪਦਾ ਪੀਕ ਫੜਦੀ ਤੁਰੀ ਜਾਂਦੀ ਹੈ।
ਹਾਂ, ਇਹ ਜੀਲ ਆ ਗਈ। ਹਾਂ, ਇਹ ਥੱਲੇ ਜਮਾ 15 ਕਿਲੋ ਅੱਜ ਜਮਾ ਰੈਡੀ ਹਾਜ਼ਰ ਅੱਜ ਜਮਾ ਚਵਾ ਕੇ ਦੇਵਾਂਗੇ ਬਾਈ।
ਤੇ ਅੱਛਾ, ਦੋ ਟਾਈਮ ਚਵਾ ਕੇ ਦੇਵਾਂਗੇ।
ਦੋ ਦੰਦ ਦਾ ਨਹੀਂ ਪੱਟੇ, ਐਵੇਂ ਤੈਨੂੰ ਕਹਿ ਦਈਏ ਚਾਰ ਹੋ ਸਕਦੀ ਆ, ਬਸ ਹੈ ਚਾਰ ਕੁ ਦੰਦ ਹੀ ਹੋ।
ਦੰਦੋਂ ਵੀ ਚਾਰ ਚੂਰ ਹੋ ਮੇਰੇ ਹਿਸਾਬ ਨਾਲ, ਹਨਾ ਜੀ? ਜੀ, ਤੇ ਅੱਗੇ ਬਾਈ ਜੀ ਆ ਗਈ ਜਿਹੜੀ ਐਂਡ ਵਾਲੀ ਮੱਝ, ਹਨਾ?
ਹਾਂ ਬਾਈ ਜੀ, ਇਹ ਇੱਥੋਂ ਲੋਕਲ ਮੈਂ ਆ ਨਾ, ਹਾਂ ਲੋਕਲ ਤੇ ਹਰਿਆਣੇ ਵਾਲੀ ਹੁਣ ਕਿਹਨੂੰ ਕਹਿ ਕੇ ਵੇਚੀ ਐ ਕਿ ਐਂ ਬਣਦੇ ਨਹੀਂ ਬਾਈ ਫਿਰ ਇਹ।
ਅੱਛਾ, ਲੋਕਲ ਮੱਝ। ਉਹ ਬਾਈ ਜੀ ਹੁਣ ਕਹਿਣ ਦਾ ਭਾਬੀ 16 24 ਦਾ ਬੜਾ ਫਰਕ ਆ
ਹਾਂ ਹਾਂ, ਫਰਕ ਆ। ਇਹਦੇ ਇੱਕ ਗੱਲ ਹੈਗੀ ਆ, ਦੁੱਧ ਨੂੰ ਬਹੁਤ ਖਰੀ ਆ, ਸੂਈ ਨੇ ਇਹਨੂੰ ਸੇਮਾ ਦੇਣਾ ਅੱਜ 9 ਕਿਲੋ ਦੁੱਧ ਇਹਦਾ ਜਮਾ ਬੋਲੀ ਅੱਜ ਜਮਾ ਹਾਜ਼ਰ ਆ ਬਾਈ ਇੱਥੇ।
ਜੀ। ਜੀ। ਅੱਛਾ, ਚੋਣ ਦਾ ਹਾਜ਼ਰ ਆ।
ਹਾਂ, 12 ਕਿਲੋ ਦੁੱਧ ਦੀ ਗਰੰਟੀ ਤੇ ਮੈਂ ਲੈ ਜੀ ਕੋਈ।
ਅੱਛਾ, ਹੁਣ ਇਹ ਆ ਗਈ 12 ਦੇ ਐਂਡ।
ਹਾਂ ਬਸ ਇਹ ਬਾਈ ਐਨਡੀ 12 ਹੈ ਇਹਦਾ ਪੂਰੀ ਸੇਵਾ ਨਾਲ।
ਹੁਣ ਇਹਨੂੰ ਆਪਾਂ 16 17 ਕਹੀ ਚੱਲੀਏ।
ਜੇ ਤੈਨੂੰ ਅਸੀਂ ਕਹਿ ਦਈਏ ਵੀ ਅਸੀਂ ਸੁੱਕੀ ਤੂੜੀ ਪਾਉਣੇ ਆ ਬਾਈ, ਦਾਣੇ ਦੂਣੇ ਵਾਲੇ ਤਾਂ ਹੁੰਦੀ ਆ, ਤੈਨੂੰ ਪਤਾ ਡੈਰੀ ਫਾਰਮ ਇੱਥੇ ਕਸਰ ਕੱਢ ਕੇ ਰੱਖਦੇ ਆ।
ਅੱਛਾ, 12 ਜੀ ਜੀ।
ਉਹ ਆਪਾਂ ਐ ਨਹੀਂ ਹੈਗਾ ਕਾੜਾ ਦੇ ਦਈਏ, ਗੁੜ ਦੇ ਦਈਏ, ਉਹ ਚੀਜ਼ਾਂ ਨਹੀਂ ਹੈਗੀਆਂ।
ਅੱਛਾ, ਅੱਗੇ ਆ ਗਈਆਂ ਬਹਿਣਾ ਆਪਣੇ ਕੋਲੇ।
ਇਹ ਆਪਣੇ ਕੋਲੇ ਬੈਠਾ ਨੇ ਬਾਈ।
ਜਿਹੜੀ ਇਹ ਬਹਿੜ ਦੇਖ ਰਹੇ ਆ, ਗੱਭਣਾ ਬਾਈ ਜੀ।
ਇਹ ਬਾਈ ਗੱਭਣ ਆ ਗਈ,
ਅੱਛਾ, ਇਹਦਾ ਕਿਹੜਾ ਸੂਆ, ਕੀ ਗੱਲਬਾਤ ਆ ਜੀ?
ਇਹਦਾ ਸੂਆ ਦੂਜਾ ਬਾਈ। ਹਜੇ ਇਹਨੂੰ ਸੂਣ ਦੇ ਦੇਣੇ ਤੇ ਪੂਰੇ ਹੋਣ ਦੇ ਇਹ 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਅੱਛਾ, 13 ਤਰੀਕ ਨੂੰ ਸੂਆ ਦੂਜਾ ਸੂਰੀ ਹੈ।
ਹਾਂ,
ਤੇ ਦੁੱਧ ਦੀ ਕੀ ਇਹਦੀ ਕਪੈਸਿਟੀ ਰਹਿਣੀ ਆ?
ਪਹਿਲੇ ਸੂਏ ਦੀ ਦੁੱਧ ਇਹਦੀ 24 ਲੀਟਰ ਦਿੱਤਾ ਬਾਈ ਇਹਨੇ ਮਾਲਕ ਕਹਿੰਦੇ।
ਅੱਛਾ, 12 ਕਿਲੋ ਪਰ ਟਾਈਮ ਚੱਲੀ ਆ।
ਹਾਂ, ਪਹਿਲੇ ਹਜੇ, ਹਾਂ, ਹਜੇ ਲੈ ਜਾਊਗੀ।
ਅੱਜ ਹਫਤਾ 10 ਦਿਨ ਲੈਂਦੀ ਆ।
ਐ ਮੈਨੂੰ ਅੱਜ ਕੱਲ੍ਹ ਤਰੀਕ 9 ਤਰੀਕ ਹੋ ਗਈ ਤੇ 4 ਦਿਨ 5 ਦਿਨ ਤੇ ਉਹੀ ਪਏ ਨੇ ਬਾਈ, 10 ਦਿਨ ਲਊਗੀ ਹਜੇ ਘੱਟੋ ਘੱਟ।
ਹਾਂਜੀ, 9 ਜੀ। ਅੱਛਾ, ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਜੀ ਫੋਨ ਤੇ ਹੀ ਕਰ ਲਾਂਗੇ।
ਅੱਛਾ, ਕੋਈ ਹੁਣ ਆਪਾਂ ਫੋਨ ਤੇ ਕਹਿ ਕੱਲੀ ਕੱਲੀ ਬਾਰੇ ਬੰਦਾ ਪੁੱਛੀ ਚੱਲੇ ਵੀ ਕੋਈ ਨਿਬੜਦਾ ਨਹੀਂ, ਗੱਲ 'ਚ ਕਰੰਟ ਹੋਊਗਾ।
ਬਿਲਕੁਲ ਵੀਰੇ, ਜੋ ਆ ਕੇ ਜੇ ਆ ਗਿਆ ਬੰਦਾ ਚਵਾ ਕੇ ਦੇ ਕੇ ਤੋਰਾਂਗੇ ਆਪਾਂ, ਇਹ ਨਹੀਂ ਗੱਲ ਹੈ, ਉਹ ਕੰਮ ਨਹੀਂ ਹੈਗਾ ਵੀ ਡੂਢ ਡੂਢ ਲੱਖ ਮੰਗੀ ਜਾਵਾਂਗੇ, ਉਹ ਕੰਮ ਨਹੀਂ ਹੈਗਾ।
ਅੱਛਾ, ਕਹਿੰਦਾ ਬਾ ਜਿਹੋ ਜਿਹੀ ਚੀਜ਼ ਆ ਵੀ 2-4 ਹਜ਼ਾਰ ਦਾ ਮਾਰਜਨ ਰੱਖ ਕੇ ਆਪਾਂ ਪਸ਼ੂ ਵੇਚ ਕੇ ਵੀ ਆਪਾਂ ਤਾਂ ਚੈਨ ਘਮਾਉਣੀ ਆ, ਦੁਬਾਰੇ ਹੋਰ ਲਿਆਉਣੀ ਆ।
ਹਾਂ ਬਸ, ਹਾਂ ਬਸ ਬਸ ਬਿਲਕੁਲ ਬਾਈ ਜੀ, ਬਿਲਕੁਲ।
ਅੱਛਾ, ਵੀਡੀਓ ਪਾਉਣ ਦਾ ਮਕਸਦ ਅੱਜ ਤੱਕ ਆਪਾਂ ਵੀਡੀਓ ਨਹੀਂ ਪਾਈ ਕਦੇ ਹਨਾ, ਪਹਿਲੀ ਵੀਡੀਓ ਹੀ ਆ
ਹਾਂ, ਆਪਾਂ ਪਹਿਲੀ ਵੀਡੀਓ ਪਾਉਣੇ, ਆਪਣੇ ਕੋਲ ਜਿੰਨੇ ਬਾਈ ਇੱਥੋਂ ਲੋਕਲ ਪਿੰਡ ਆਉਂਦੇ ਨੇ, ਆਪਾਂ ਚਵਾ ਕੇ ਦੋ ਦੋ ਡੰਗ ਮਈਆਂ ਹੀ ਵੇਚਦੇ ਹਾਂ, ਕੋਈ ਵੀਡੀਓ ਨਹੀਂ ਪਾਈ ਅਜੇ ਤੱਕ, ਐਂ ਵੇਚਦੇ ਹਾਂ।
ਜੀ।
ਤਾਂ ਮੁੰਡਾ ਕਹਿੰਦਾ ਟ੍ਰੈਂਡ ਜਿਹਾ ਵਾਲਾ ਹੋਇਆ ਵਾ ਤਾਂ ਪਵਾਤੀ ਆਪਾਂ ਨਾ।
ਤੇ ਵੀ 3-4 ਸਾਲ ਹੋ ਗਏ।
ਹਾਂ
ਸੋ ਪਿੰਡ ਹੰਡਿਆਏ ਇੱਥੋਂ ਬਾਈ ਲੁਕੇ ਬੈਠੇ ਜਾਂ ਜਿਹਨਾਂ ਨੂੰ ਜ਼ਿਕਰ ਕਰਤਾ ਆਪਾਂ।
ਹਾਂ,
ਤੇ ਅੱਗੇ ਜਿਹੜੀ ਨਾਲ ਬੈਠ ਦੇਖ, ਇਹ ਸੂਈ ਹੋਈ ਆ, ਆਪਣੇ ਘਰੇ ਸੂਈ ਆ, ਬੱਚਾ ਹੈਗਾ ਜੀ।
ਇਹ ਬਾਈ ਇਹ ਸੂਈ ਵੀ ਹੈ, ਇਹਨੂੰ ਇੱਥੇ ਸੂਈ ਵੀ ਹੈ, ਬੱਚਾ ਹੈਗਾ ਤੇ ਇਹਨੂੰ ਸੂਈ ਨੂੰ ਅੱਜ ਬੱਚਾ ਮੰਗ ਰਿਹਾ ਇਹਦੇ, ਇਹਨੂੰ ਸੂਈ ਨੂੰ ਅੱਜ 9 ਦਿਨ ਹੋ ਗਏ।
ਜੀ ਜੀ।
ਇਹ ਥੱਲੇ 18 ਕਿਲੋ ਦੁੱਧ ਬਾਈ ਜੀ ਰੈਡੀ ਆ ਹੁਣ,
ਅੱਛਾ, 9 ਕਿਲੋ ਦੁੱਧ ਪਰ ਟਾਈਮ ਦਾ, ਪਹਿਲਾ ਸੂਆ, 2 ਟਾਈਮ ਆਪਾਂ ਚਵਾ ਕੇ ਦੇਵਾਂਗੇ।
ਪਹਿਲਾ ਸੂਆ ਚਵਾ ਕੇ ਦੇਵਾਂਗੇ ਬਾਈ, 9 ਕਿਲੋ ਦੁੱਧ ਡੰਗ ਦਾ ਚਵਾ ਕੇ ਦੇਵਾਂਗੇ ਇਹਦਾ।
ਅੱਛਾ, ਪੂਸ ਵਗੈਰਾ ਥੱਲੇ ਲਾਉਂਦੇ, ਜੇਰ ਜਾਂ ਭੌਕੇ ਆ,
ਓਕੇ ਜਮਾ ਬਾਈ, ਕੋਈ ਗਰੰਟੀ ਵਾਲਾ ਕੰਮ ਹੈ, ਜੇਰ ਜਪਾ ਸਾਰਾ ਓਕੇ ਆ।
ਕਿਉਂਕਿ ਸੂਏ ਦਾ ਪਸ਼ੂ ਦਾ ਦੁੱਧ ਭਾਵੇਂ ਪਾਈਆ ਘੱਟ ਹੋਵੇ, ਜੇਰ ਵਗੈਰਾ ਸਹੀ ਪਈ ਹੋਵੇ।
ਹਾਂ ਹਾਂ, ਜੇਰ ਹਾਂ ਬਾਈ, ਇਹ ਕਿਉਂ ਕਿਸੇ ਬੰਦੇ ਨੇ ਮਸਾਂ ਢਿੱਡ ਬੰਨ ਕੇ ਲੈਣੀ ਹੁੰਦੀ ਆ।
ਸੋ 100 ਦੇ ਨੋਟ ਦੀ ਵੈਲਿਊ ਉਹਨੂੰ ਪਤਾ ਜਿਹੜਾ ਮੰਨ ਕੇ ਚੱਲ ਕਮਾਉਂਦਾ ਹੱਥ ਨੂੰ।
ਹਾਂ ਕਮਾਉਂਦਾ, ਜੇ ਅਗਰ ਆਪਾਂ ਦੇ ਦਈਏ ਕਿਸੇ ਨੂੰ, ਗਰੀਬ ਬੰਦੇ ਨੂੰ ਵਿਚਾਰੇ ਨੂੰ ਨੁਕਸਾਨ ਹੋ ਜਾਏ ਹਨਾ, ਇਹਦਾ ਕੋਈ ਬਹੁਤ ਵੱਡਾ ਯਾਰ।
ਅੱਛਾ, ਅੱਗੇ ਬਾਈ ਜੀ ਕੋਨੇ ਤੇ ਲਾਸਟ ਖੜੀ ਆ ਜਿਹੜੀ
ਇਹ ਵੈੜ ਖੜੀ ਆ ਬਾਈ, ਇਹ ਸੂਈ ਨੂੰ ਅੱਜ ਪੰਜਵਾਂ ਦਿਨ ਆ।
ਜੀ,
ਇਹਦੇ ਥੱਲੇ 18 ਤੋਂ 19 ਕਿਲੋ, 20 ਕਿਲੋ ਵੀ ਹੋ ਸਕਦਾ, ਅੱਜ ਰੈਡੀ ਆ ਦੁੱਧ।
ਆਪਾਂ ਕਹਿੰਦੇ 18 ਮੰਨ ਕੇ ਸੌਦਾ ਕਰ ਲੈ, 9 ਕਿਲੋ ਪਰ ਟਾਈਮ ਦਾ।
ਹਾਂ ਬਾਈ, ਦੂਜਾ ਸੂਆ ਬਾਈ ਇਹਦਾ।
ਅੱਛਾ, ਦੂਜਾ ਸੂਆ ਤੇ ਬੱਚਾ ਕੀ ਹੈ ਮਗਰ ਇਹਦੇ?
ਹਾਂ, ਇਹਦੇ ਮਗਰ ਹੀ ਬੱਚਾ ਬਾਈ ਜੀ।
ਅੱਛਾ, ਇਹਦੇ ਮਗਰ ਹੀ ਬੱਚਾ।
ਹਾਂ
ਤੇ 2 ਟਾਈਮ ਦਾ 18-19 ਕਿਲੋ ਦੁੱਧ ਚੋ ਕੇ ਲੈ ਕੇ ਜਾਵੇ ਬੰਦਾ।
ਬਿਲਕੁਲ ਬਾਈ ਜੀ, ਇਹ ਦੇਊਗੀ ਦੁੱਧ ਘੱਟੋ ਘੱਟ ਬਾਈ ਜੀ 25 ਤੋਂ 26 ਕਿਲੋ।
ਅੱਛਾ, ਇਹਦੀ 25 ਕਿਲੋ ਦੀ ਸਮਰੱਥਾ ਆ ਗਈ।
ਹਾਂ
ਮਿਲਕ ਵੇਨਸ ਵਗੈਰਾ, ਨਾੜਾਂ ਨੂੜਾਂ, ਕੁਆਲਿਟੀ ਵੀ ਪੂਰੀ ਓਕੇ ਜਮਾ ਹਨਾ
ਬਿਲਕੁਲ ਬਾਈ। ਹਾਂ ਬਾਈ, ਕਾਹ ਨਹੀਂ ਢਿੱਲੋਂ ਆਪਣਾ ਵੀ ਤੜਕੇ 4 ਵਜੇ ਚੋਈਆਂ ਵੀ, 3 ਵਜੇ ਚੋਈਆਂ ਵੀ ਨੇ, ਜਦੋਂ ਮਰਜ਼ੀ ਆ ਕੇ ਦੋ ਡੰਗ ਤਿੰਨ ਡੰਗ ਬੰਦਾ ਚੋ ਕੇ ਲੈ ਕੇ ਜਾਵੇ, ਜਿੰਨਾ ਦੁੱਧ ਕਹਿਤਾ, ਜਦੋਂ ਘੱਟ ਨਿਕਲ ਗਿਆ ਬਾਈ ਜੀ ਆਪਣੀ ਜ਼ਿੰਮੇਵਾਰੀ ਹੋ, ਆਉਣ ਜਾਣ ਦਾ ਕਿਰਾਇਆ ਵੀ ਦੇਵਾਂਗੇ।
ਜੀ। ਅੱਛਾ ਅੱਛਾ, ਕਹਿੰਦੇ ਅੱਜ ਆਪਾਂ 9 ਨਗ ਦਿਖਾ ਦੇ, ਮੰਨ ਲਓ ਆਪਣੇ ਕੱਲ੍ਹ ਨੂੰ ਵੇਗੇ, ਪਰਸੋਂ ਨੂੰ ਵੇਗੇ, ਵੀਡੀਓ ਦੇਖ ਕੇ ਬੰਦਾ 15 ਦਿਨਾਂ ਨੂੰ ਆ ਜਾਏ, ਉਹਦੇ ਵੀ ਪਸ਼ੂ ਖੜੇ ਹੋਣਗੇ।
ਹਾਂ, ਉਹ ਹਰ ਵਕਤ ਹੁੰਦੇ ਬਾਈ।
ਅੱਛਾ, ਪੱਕਾ ਹੀ ਠੀਕ ਆ ਆਪਣਾ।
ਹਾਂ ਪੱਕਾ ਹੁੰਦਾ, ਆਪਾਂ ਤਾਂ ਐ ਮੰਨ ਲਓ ਜਿਹਦੇ 4 ਵੀ ਸੇਲ ਹੁੰਦਾ, 2 ਵੀ ਹੁੰਦਾ, ਇਸ ਤੱਕ ਨਾਲ ਦੀ ਨਾਲ ਗੱਡੀ 6 ਦੀ ਲੈ ਕੇ ਆਉਣੀ ਹੁੰਦੀ ਹੈ।
ਅੱਛਾ, ਲੈ ਕੇ ਆਉਣੀ ਆ ਜੀ।
ਹਾਂ,
ਨੰਬਰ ਬੋਲ ਦਿਓ ਆਪਣਾ ਦੁਬਾਰੇ
ਨੰਬਰ 75298 01733 ਤੇ
ਜੀ।
90663 42000।
ਅੱਛਾ, ਖਾਸ ਹੰਡਿਆਇਆ ਸ਼ਹਿਰ ਆ ਗਿਆ ਆਪਣਾ, ਜਿਹੜਾ ਮਾਨਸਾ ਸ਼ਹਿਰ ਰੋਡ ਦੇ ਉੱਪਰ।
ਹੰਡਾਇਆ ਜੀ। ਹਾਂ, ਬਾਵਾ ਡੈਰੀ ਫਾਰਮ ਆ ਬਾਵਾ।
ਅੱਛਾ, ਬਿਲਕੁਲ ਮਰੂਤੀ ਸ਼ੋਰੂਮ ਸਾਹਮਣੇ ਆ ਗਿਆ
ਹਾਂ, ਜੀਤੀ ਮੈਨੂੰ ਕਹਿ ਦਿੰਦੇ ਹੁਣ ਹੈ ਬਾਵਾ ਹੀ, ਮੈਂ ਜੀਤੀ ਬਾਵਾ ਦੇ ਨਾਂ ਤੇ ਜਾਣਦਾ।
ਜੀ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਹਾਂ।
ਜਲਦ ਮਿਲਦੇ ਹਾਂ।